ਜ਼ਹਿਰੀਲੀ ਤੇ ਨਜਾਇਜ਼ ਸ਼ਰਾਬ ਦੀ ਤਸਕਰੀ ਨੂੰ ਲੈ ਕੇ ਪੰਜਾਬ 'ਚ ਕਾਰਵਾਈਆਂ ਲਗਾਤਾਰ ਤੇਜ਼ ਹੁੰਦੀਆਂ ਹੋਈਆਂ ਹੁਣ ਨਜ਼ਰ ਆ ਰਹੀਆਂ ਨੇ। ਗੁਰਦਾਸਪੁਰ ਦੇ ਨੇੜੇ ਪਿੰਡ ਮੋਜਪੁਰਾ ਦੇ ਵਿੱਚ ਇੱਕ ਵੱਡੀ ਕਾਰਵਾਈ ਐਕਸਾਈਜ਼ ਵਿਭਾਗ ਅਤੇ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਕਿ ਉਹਨਾਂ ਦੇ ਵੱਲੋਂ ਨਦੀ ਕਿਨਾਰੇ ਨਾਜਾਇਜ਼ ਸ਼ਰਾਬ ਬਣਾਉਣ ਵਾਲਿਆਂ ਦੇ ਅੱਡਿਆਂ ਤੇ ਛਾਪੇਮਾਰੀ ਕਰਕੇ ਲਗਭਗ 5000 ਕਿਲੋ ਲਾਣ ਅਤੇ 90,000 ਮਿਲੀਲੀਟਰ ਦੀਆਂ ਨਾਜਾਇਜ਼ ਸ਼ਰਾਬ ਦੀਆਂ ਕੁੱਲ 120 ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ। ਇਹ ਸ਼ਰਾਬ, ਦੱਸ ਦਈਏ, ਪਲਾਸਟਿਕ ਦੀਆਂ ਤਰਪਾਲਾਂ ਦੇ ਵਿੱਚ ਦਰਿਆ ਦੇ ਕਿਨਾਰੇ ਟੋਏ ਖੋਦ ਕੇ ਲੁਕਾਈ ਹੋਈ ਸੀ, ਜਿਸ ਨੂੰ ਮੌਕੇ ਤੇ ਹੀ ਹੁਣ ਨਸ਼ਟ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਕਾਰਵਾਈ ਡੀਐਸਪੀ ਐਕਸਾਈਜ਼ ਵਿਭਾਗ ਅਤੇ ਪੁਲਿਸ ਦੀ ਅਗਵਾਈ ਹੇਠ ਪਿੰਡ ਮੋਜਪੁਰਾ ਦੇ ਵਿੱਚ ਕੀਤੀ ਗਈ ਹੈ, ਜਿੱਥੋਂ ਕਿ ਪਹਿਲਾਂ ਤੋਂ ਹੀ ਨਾਜਾਇਜ਼ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਦੇ ਲਈ ਇਹ ਪਿੰਡ ਦੱਸਿਆ ਜਾ ਰਿਹਾ ਕਿ ਬਦਨਾਮ ਸੀ। ਉੱਥੇ ਇਹ ਵੱਡੀ ਰਿਕਵਰੀ ਕੀਤੀ ਗਈ ਹੈ। ਇਲਾਕੇ ਦੇ ਕਈ ਪਰਿਵਾਰ, ਦੱਸ ਦਈਏ, ਇਸ ਗਤੀਵਿਧੀ 'ਚ ਲਿਪਤ ਹੋਣ ਦੇ ਸ਼ੱਕ ਦੇ ਵਿੱਚ ਹਨ, ਜਿਨ੍ਹਾਂ ਦੇ ਵੱਲੋਂ ਨਦੀ ਦੇ ਦਰਮਿਆਨ ਅਤੇ ਟੋਏ ਖੋਦ ਕੇ ਸ਼ਰਾਬ ਲੁਕਾਈ ਗਈ ਸੀ। ਕਾਰਵਾਈ ਤੋਂ ਬਾਅਦ ਭੈਣੀ ਮੀਆਂ ਖਾਨ ਥਾਣੇ 'ਚ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਹੁਣ FIR ਵੀ ਦਰਜ ਕਰ ਲਈ ਗਈ ਹੈ। ਪੁਲਿਸ ਨੇ ਕਿਹਾ ਕਿ ਇਲਾਕੇ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਹਜੇ ਹੋਰ ਵੀ ਤੇਜ਼ ਕੀਤੀ ਜਾਵੇਗੀ। ਲੋਕਾਂ ਨੂੰ ਵੀ ਇਸ ਦੌਰਾਨ ਅਪੀਲ ਕੀਤੀ ਗਈ ਹੈ ਕਿ ਉਹ ਵੀ ਇਸ ਜ਼ਹਿਰੀਲੇ ਧੰਦੇ ਨੂੰ ਖਤਮ ਕਰਨ ਦੇ ਵਿੱਚ ਪੁਲਿਸ ਦਾ ਸਾਥ ਦੇਣ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਦੇ ਕਹਿਰ ਤੋਂ ਬਚਾਇਆ ਜਾ ਸਕੇ।
ਇੰਸਪੈਕਟਰ ਦੀਪਕ ਕੁਮਾਰ, ਸਰਕਲ ਗੁਰਦਾਸਪੁਰ। ਇੱਕ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੇਸ਼ ਗੁਪਤਾ ਜੀ, SSP ਸਾਹਿਬ ਗੁਰਦਾਸਪੁਰ ਦੀ ਦਿਸ਼ਾ ਨਿਰਦੇਸ਼, DSP Gurdaspur Kulwant Singh ਮਾਨ ਜੀ, ਸਾਡੇ ਐਕਸਾਈਜ਼ ਆਫੀਸਰ ਹੇਮੰਤ ਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਸੁਪਰਵਿਜ਼ਨ ਦੇ ਵਿੱਚ ਅਸੀਂ ਬਿਆਸ ਦਰਿਆ ਤੇ ਮੌਜਪੁਰ ਪਿੰਡ ਹੈ, ਉੱਥੇ ਰੇਡ ਕੀਤਾ, ਜਿਹਦੇ ਵਿੱਚ SHO Bhaini ਮੀਆਂ ਖਾਂ ਸਰਦਾਰ ਸਰਬਜੀਤ ਸਿੰਘ ਜੀ ਤੇ ਮੈਂ ਤੇ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਰੇਡ ਕੀਤਾ ਗਿਆ ਸੀ। ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾਂ ਪਾ ਕੇ ਲਾਹਣ ਦੱਬ ਦਿੰਦੇ ਆ, ਜਿਸ ਤੋਂ ਬਾਅਦ 'ਚ ਇਲਿਸਿਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ। ਉਹ ਆਪਾਂ ਕੋਈ ਤਕਰੀਬਨ 5000 ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਨਸ ਦੇ ਵਿੱਚ ਜਿਹੜੀ ਇਹਨਾਂ ਦੇ ਪ੍ਰੋਡਿਊਸ ਕੀਤੀ ਹੁੰਦੀ ਆ ਇਲਿਸਿਟ ਲੀਕਰ, ਉਹ ਲੁਕਾਈ ਹੁੰਦੀ ਆ, ਉਹ ਰਿਕਵਰਡ ਕੀਤੇ ਤੇ ਉਹ ਤਕਰੀਬਨ ਕੋਈ 120 ਬੋਤਲਾਂ ਸ਼ਰਾਬ ਦੀਆਂ ਡਿਸਟਰੋਇਡ ਕੀਤੀਆਂ ਤੇ ਉਹਦੇ ਅਗੇਂਸਟ ਦੋ FIR ਦਰਜ ਕੀਤੇ ਆ ਜੀ, 50 ਤੇ 51 ਭੈਣੀ ਮੀਆਂ ਖਾਂ ਦੇ ਵਿੱਚ। ਤੇ ਮੇਰੀ ਆਪ ਰਾਹੀਂ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਨੂੰ ਪਤਾ ਹੈ ਅੱਗੇ ਵੀ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਨਹੀਂ ਆ, ਇਹ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਅਲਟੀਜ਼ ਹੋਈਆਂ, ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ, ਇਹ ਕੰਟੀਨਿਊਸਲੀ ਜਾਰੀ ਰਹੇਗਾ। ਮੇਰੀ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤੇ ਇਹਨੂੰ ਯੂਜ਼ ਨਾ ਕਰੋ, ਇਹ ਬਹੁਤ ਹਾਰਮਫੁਲ ਹੈ, ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਨੂੰ excise department ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ। ਮੇਰੇ ਆਪ ਨਾਲ ਵਾਅਦਾ ਹੈ ਕਿ ਅਸੀਂ ਉਹਦਾ ਨਾਮ ਗੁਪਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ। ਇਹ ਸਾਰਿਆਂ ਦੇ ਹਿੱਤ 'ਚ ਆ, ਸਰਕਾਰ ਦਾ ਸਾਥ ਦਿਓ। ਤੇ ਮੇਰੀ ਇਹੀ ਬੇਨਤੀ ਆ ਕਿ ਇਹਨੂੰ ਬਿਲਕੁਲ ਇਹਦੀ ਵਰਤੋਂ ਨਾ ਕਰੋ। excise department ਤੇ ਪੁਲਿਸ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਹੈ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਅਲਾਉ ਨਹੀਂ ਕਰਾਂਗੇ। ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹੀ ਹੈ, ਇਹ ਅਭਿਆਨ ਸਾਡਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉੱਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ, ਤੇ ਸਾਡਾ ਕੰਟੀਨਿਊਸਲੀ ਭੈਣੀ ਮੀਆਂ ਖਾਂ ਪੁਲਿਸ ਵੀ ਕੰਟੀਨਿਊਸਲੀ ਉੱਥੇ ਰੇਡਸ ਕਰ ਰਹੀ ਹੈ, excise department ਵੀ ਉੱਥੇ ਰੇਡਸ ਕਰ ਰਹੇ ਆ ਔਰ ਹੈਵੀ ਰਿਕਵਰੀ ਹੁੰਦੀ ਆ, ਤੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਨੱਥ ਪਾਇਆ ਜਾਏ। ਧੰਨਵਾਦ ਜੀ।